ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਨਿਹੰਗ ਸਿੰਘ ਵੀਰ ਹੈ, ਉਹ ਜਿਹੜਾ ਬੀਬੀ ਨੂੰ ਵਾਜਾਂ ਮਾਰ ਕੇ ਤੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਪੇਸ਼ ਆਇਆ। ਔਰ ਸਾਨੂੰ ਇਹ ਸ਼ਿਕਾਇਤ ਮਿਲੀ ਹੈ ਨਿਰਮਲ ਕਾਲ ਬੁੰਗਾ ਛਾਉਣੀ ਨਿਹੰਗ ਸਿੰਘਾਂ ਦੀ ਟਰਾਂਸਪੋਰਟ ਨਗਰ ਤੋਂ। ਅਸੀਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੀ ਰਹਿਨੁਮਾਈ 'ਚ ਚੱਲਦੇ ਹਾਂ ਜੀ। ਔਰ ਸਾਡੇ ਕੋਲ ਇਹ ਸ਼ਿਕਾਇਤ ਪਹੁੰਚੀ ਹੈ ਛਾਉਣੀ ਦੇ ਵਿੱਚ ਕਿ ਉਹ ਨਿਹੰਗ ਸਿੰਘ ਵੀਰ ਜਿਹੜਾ ਆ ਬਦਤਮੀਜ਼ੀ ਨਾਲ ਪੇਸ਼ ਆਇਆ। ਅਸੀਂ ਅੱਜ ਤੱਕ ਜਿੰਨੇ ਵੀ ਨਿਹੰਗ ਸਿੰਘ ਫੌਜਾਂ ਨੇ, ਜਿੱਥੋਂ ਤੱਕ ਵੀ ਹੁੰਦਾ ਆ, ਧੀਆਂ ਭੈਣਾਂ ਦੀ ਰਾਖੀ ਵਾਸਤੇ ਖਾਲਸਾ ਪੰਥ ਤਿਆਰ ਬਰ ਤਿਆਰ ਰਹਿੰਦਾ ਹੈ। ਪਿੱਛੇ ਜਿਹੇ ਬੇਟੀ ਇੱਕ 7 ਸਾਲ ਤੋਂ ਕੈਦ ਕੀਤੀ ਹੋਈ ਸੀ, ਉਹ ਵੀ ਛੁਡਾ ਕੇ ਲਿਆਂਦੀ ਔਰ ਉਸ ਦੇ ਨਾਲ ਉਹਦਾ ਫੈਸਲਾ ਕਰਾ ਕੇ ਤੇ ਉਹਨੂੰ ਵਾਪਸ ਆਪਣੇ ਸਹੁਰਾ ਪਰਿਵਾਰ ਕੋਲੇ ਭੇਜਿਆ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਇਹਦੇ ਨਾਲ ਨਿਹੰਗ ਸਿੰਘਾਂ ਦਾ ਅਕਸ ਖਰਾਬ ਹੁੰਦਾ। ਉਸ ਵੀਰ ਨੂੰ ਚਾਹੀਦਾ ਸੀ ਕਿ ਕਿਤੇ ਬਹਿ ਕੇ ਆਰਾਮ ਦੇ ਨਾਲ ਚਾਰ ਸਿੰਘ ਇਕੱਠੇ ਕਰਕੇ ਉਹਨਾਂ ਦਾ ਮਸਲਾ ਹੱਲ ਕਰਦਾ ਤੇ ਉਹਨਾਂ ਜਿਹੜੀ ਗੱਲਬਾਤ ਸੀ ਪਤੀ ਪਤਨੀ ਦੀ ਜਾਂ ਕਿਸੇ ਤਰ੍ਹਾਂ ਦਾ ਵੀ ਝਗੜਾ ਸੀ, ਉਹ ਨਿਪਟਾਇਆ ਜਾ ਸਕਦਾ ਸੀ। ਪਰ ਉਹਨੇ ਮੀਡੀਆ ਦੇ ਵਿੱਚ ਬਾਹਰ ਵਾਇਰਲ ਹੋ ਕੇ ਜਿਹੜੀ ਬਦਤਮੀਜ਼ੀ ਕੀਤੀ ਹੈ, ਉਹ ਸਾਨੂੰ ਬਹੁਤ ਠੇਸ ਪਹੁੰਚੀ ਹੈ। ਅਸੀਂ ਤੇ ਇਸ ਨਿਹੰਗ ਸਿੰਘ ਨੂੰ ਤਾੜਨਾ ਕਰਦੇ ਹਾਂ ਵੀ ਅੱਗੇ ਤੋਂ ਇਹੋ ਜਿਹੀ ਵੀਡੀਓ ਕਦੇ ਵੀ ਵਾਇਰਲ ਨਹੀਂ ਹੋਣੀ ਚਾਹੀਦੀ ਜਿਹਦੇ 'ਚ ਬਦਤਮੀਜ਼ੀ ਕਰਦੇ ਅਸੀਂ ਪੇਸ਼ ਆਈਏ, ਕਿਉਂਕਿ ਸਾਡੇ ਨਿਹੰਗ ਸਿੰਘਾਂ ਦੇ ਬਾਣੇ ਨੂੰ ਬਹੁਤ ਹੀ ਠੇਸ ਲੱਗਦੀ ਹੈ। ਅਸੀਂ ਇਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਹ ਸਿੰਘ ਨੂੰ ਇਹੀ ਸਮਝਾਉਣਾ ਚਾਹੁੰਦੇ ਆ ਵੀ ਪੁੱਤਰਾ, ਜਿਹੜਾ ਕੰਮ ਕੀਤਾ ਨਾ ਤੂੰ, ਬਹੁਤ ਮਾੜਾ ਕੰਮ ਕੀਤਾ। ਜੋ ਵੀ ਕੰਮ ਕਰਨਾ ਹੁੰਦਾ, ਜਿਵੇਂ ਕੋਈ ਵੀ ਗੱਲਬਾਤ ਹੁੰਦੀ ਆ ਵੀ ਇੱਕ ਇਸਤਰੀ, ਇੱਕ ਨਾਰੀ, ਇੱਕ ਜਿਵੇਂ ਆਪਾਂ ਕੋਈ ਵੀ ਰੱਖ ਲਈਏ, ਵੀ ਜਿਵੇਂ ਚੋਰੀ ਦਾ ਗੁੜ ਰੱਖ ਲਈਏ, ਉਹ ਵੀ ਲੁਕੋ ਕੇ ਖਾਣਾ ਪੈਂਦਾ, ਹਰ ਇੱਕ ਚੀਜ਼ ਲੁਕੋ ਕੇ। ਇਹ ਜਿਹੜੀਆਂ ਚੀਜ਼ਾਂ ਨੇ, ਇਸਤਰੀਆਂ ਨੇ, ਇਹਨਾਂ ਨੂੰ ਆਪਣੀ ਇੱਜ਼ਤ ਮਾਣ ਦਿੱਤਾ, ਇੱਜ਼ਤ ਮਾਣ ਕਰਨਾ ਚਾਹੀਦਾ ਇਹਨਾਂ ਦੇ ਇਸਤਰੀ ਦਾ। ਤੇ ਇਹ ਉਹ ਜਿਹੜੇ ਬੰਦੇ ਨੇ, ਸਿੰਘ ਨੇ ਕੰਮ ਕੀਤਾ ਵੀ ਬਹੁਤ ਠੇਸ ਪਹੁੰਚੀ ਸਾਡੇ ਦਿਲਾਂ ਨੂੰ, ਸੰਗਤਾਂ ਦੇ ਦਿਲਾਂ ਨੂੰ ਵੀ ਠੇਸ ਪਹੁੰਚੀ ਆ ਵੀ ਜਿਹੜੀ ਗੱਲ ਹੋਣ ਵਾਲੀ ਸੀਗੀ ਉਹ ਤੁਸੀਂ ਆਰਾਮ ਨਾਲ ਪਰਦੇ 'ਚ ਕਮਰੇ 'ਚ ਬਹਿ ਕੇ ਵੀ ਗੱਲ ਹੋ ਸਕਦੀ ਸੀਗੀ, ਉੱਦਾਂ ਵੀ ਗੱਲ ਹੋ ਸਕਦੀ ਸੀਗੀ। ਤੇ ਇਹ ਥੋੜ੍ਹੀ ਵੀ ਆਪਾਂ ਚਰਚਾ ਕਰਕੇ ਰੌਲਾ ਪਾ ਕੇ ਸੜਕਾਂ ਦੇ ਉੱਤੇ ਜਲੂਸ ਕੱਢਣਾ, ਇਹ ਉਹਦਾ ਨਹੀਂ ਨਿਕਲਿਆ ਹੈਗਾ। ਇਹ ਸਾਰੀ ਨਿਹੰਗ ਸਿੰਘ ਫੌਜ ਜਿੰਨੀ ਵੀ ਸੰਗਤ ਹੈਗੀ ਆ, ਸਾਰਿਆਂ ਦਾ ਜਲੂਸ ਨਿਕਲਿਆ ਹੈਗਾ। ਤੇ ਇਹਨੂੰ ਸਿੰਘ ਨੂੰ ਇਹੀ ਕਹਿੰਦੇ ਆ ਵੀ ਭਾਈ, ਇਦਾਂ ਦੇ ਕੰਮ ਨਹੀਂ ਆਪਾਂ ਨੂੰ ਸ਼ੋਭਾ ਦਿੰਦੇ ਸਿੰਘਾਂ ਨੂੰ। ਆਪਾਂ ਇੱਜ਼ਤਾਂ ਬਚਾਉਣੇ ਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੱਖਣੀਆਂ ਨੇ, ਲਾਜ ਰੱਖਣੀ ਹੈਗੀ ਆ। ਆਪਾਂ ਕਿਸੇ ਦੀ ਖਾ, ਜਿਵੇਂ ਕਹਿੰਦੇ ਨੇ ਵੀ ਧੂੜ ਉਡਾਉਣੀ, ਇਹ ਆਪਾਂ ਜੇ ਆਪਾਂ ਹੀ ਇਦਾਂ ਦੇ ਕੰਮ ਕਰਾਂਗੇ, ਅਗਲੇ ਨੇ ਕਹਿਣਾ ਕਾਵਾਂ ਰੌਲਾ ਪਾ ਰਹੇ ਆ, ਕਾਵਾਂ ਧੂੜ ਆਉਂਦੀ ਆ। ਕੁੱਕੜ ਆਪਣੇ ਆਪ ਹੀ ਤੂੜੀ ਦੇ ਉੱਤੇ ਮਾਰਦਾ ਹੈਗਾ ਪੈਰ ਪੰਜੇ ਤੇ ਉਹ ਆਪਣੇ ਤੇ ਹੀ ਪੈਂਦੀ ਆ। ਤੇ ਜੇ ਅੱਜ ਇਹ ਸਿੰਘ ਸਾਡਾ ਆਪਣੇ ਨਾਲ, ਸਾਡੇ ਨਾਲ ਇਦਾਂ ਕਰੂਗਾ ਕਰਤੂਤ, ਤੇ ਉਹ ਫਿਰ ਸਾਡੇ ਤੇ ਹੀ ਰਾਖ ਪੈਣੀ ਹੈਗੀ ਹੈ ਜੀ। ਦੇਖੋ ਜੀ, ਜੇ ਜਨਾਨੀ ਗਲਤ ਸੀਗੀ, ਅਸੀਂ ਉਹ ਵੀ ਨਹੀਂ ਕਹਿੰਦੇ ਵੀ ਇੱਕ ਹੱਥ ਨਾਲ ਤਾੜੀ ਵੱਜ ਨਹੀਂ ਸਕਦੀ ਜੀ, ਦੋ ਹੱਥਾਂ ਨਾਲ ਤਾੜੀ ਵੱਜਦੀ ਆ। ਇਹ ਤਾਂ ਗਲਤੀ ਜਨਾਨੀ ਦੇ ਵਿੱਚ ਵੀ ਹੋਊਗੀ। ਅਸੀਂ ਬੀਬਾ ਨੂੰ ਵੀ ਕਹਿੰਦੇ ਵੀ ਬੀਬਾ, ਜੇ ਕੋਈ ਗੱਲ ਸੀ ਤਾਂ ਬਹਿ ਕੇ ਆਰਾਮ ਨਾਲ ਗੱਲ ਕਰਦੀ। ਜੇ ਸਿੱਖ ਸਾਡੇ ਨਿਹੰਗ ਸਿੰਘ ਦੇ ਵਿੱਚ ਗਲਤੀ ਸੀਗੀ ਤੇ ਨਿਹੰਗ ਸਿੰਘ ਵੀ ਬਹਿ ਕੇ ਗੱਲ ਕਰ ਸਕਦੇਗਾ। ਬੀਬਾ ਦੇ ਵਿੱਚ ਗਲਤੀ ਹੋ ਸਕਦੀ ਆ, 100% ਹੋ ਸਕਦੀ ਆ, 100% ਸਾਡੇ ਨਿਹੰਗ ਸਿੰਘ ਦੇ ਵਿੱਚ ਵੀ ਹੋ ਸਕਦੀ ਆ, ਪਰ ਇਹਨਾਂ ਨੇ ਕਾਵਾਂ ਰੌਲੀ ਜਿਹੜੀ ਪਾਈ ਆ, ਇਹ ਬਹੁਤ ਬਦਨਾਮੀ ਵਾਲੀ ਗੱਲ ਆ ਜੀ।
ਕੀ ਹੋਣਾ ਚਾਹੀਦਾ? ਕਾਰਵਾਈ ਹੋਣੀ ਚਾਹੀਦੀ ਕੁਝ?
ਦੇਖੋ ਜੀ, ਜੇ ਬੀਬਾ ਦੀ ਗਲਤੀ ਹੈਗੀ ਆ ਤੇ ਬੀਬਾ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜੇ ਸਾਡੇ ਸਿੰਘ ਤੇ ਗਲਤੀ ਹੈ ਤਾਂ ਸਿੰਘ ਤੇ ਕਾਰਵਾਈ ਹੋਣੀ ਚਾਹੀਦੀ ਆ। ਦੋਨਾਂ ਘਰਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।